ਆਹ ਦੇਖ ਲੋ ਜੀ ਮੈਂ ਬਾਰ-ਬਾਰ ਕਹਿੰਦਾ ਰਿਹਾ ਆ ਠੀਕ ਐ ਆਵੇ ਗਰਲਾਲ ਸਿੰਘ ਆਵੇ ਗਰਲਾਲ ਸਿੰਘ ਭਵਾਦ ਦੇ ਨਾਂ ਤੇ ਤੂੰ ਕਲੰਕ ਲਾਤਾ ਆ ਇਸ ਧਰਤੀ ਨੇ ਸਾਨੂੰ ਇੱਕ ਸਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਰਹੀ ਔਰ ਤੇਰੇ ਬੰਦੇ ਸਾਡੀ ਚੋਰੀਆਂ ਕਰਦੇ ਨੇ ਟਰਾਲੀ ਚੋਰਾ ਔਰ ਬੀਐਸਪੀ ਦਿਖਾ ਦੇ ਕਿ ਮੈਂ ਆ ਜਾ ਫਿਰ ਦੇ ਮੇਰੇ ਤੇ ਪਰਚਾ ਇਹ ਚੋਰੀਆਂ ਆਮ ਆਦਮੀ ਪਾਰਟੀ ਦੇ ਵਰਕਰ ਦੀ ਘਰੋ ਏ ਟਰਾਲੀ ਇਹ ਦੂਜੀ ਬਰਾਮਦ ਹੋਈ ਹੈ ਇਹ ਉਹਨਾਂ ਦਾ ਉਹਦੇ ਦਾ ਠੀਕ ਹੈ ਔਰ ਮੈਂ ਇਹ ਦੱਸਣਾ ਚਾਹੁੰਦਾ ਆ ਕਿ ਇਹ ਠੀਕ ਅਸੀਂ ਸਾਰੀ ਦੁਨੀਆ ਨੂੰ ਦੱਸਾਂਗੇ ਐ ਨਹੀਂ ਜੀ ਗੁੱਸਾ ਬੱਚਿਆਂ ਕੋਲ ਹੈ ਨਹੀਂ ਜੀ ਕੁਝ ਖਾਣ ਨੂੰ ਚੋਰੀ ਕਰਕੇ 2 ਰੁਪਏ ਦਾ ਲੋਹਾ ਵੇਚ ਕੇ ਫਿਰ ਆਪਣੇ ਬੱਚਿਆਂ ਦਾ ਢਿੱਡ ਭਰਨਾ ਤੋਂ ਇਹਨਾਂ ਨੇ ਆ ਕਾਕੇ ਸਰਪੰਚ ਲਾਣ ਦਾ ਬੋਲ ਇਹ ਸਰਪੰਚ ਆਮ ਆਦਮੀ ਪਾਰਟੀ ਦਾ ਕਿਹੜਾ ਪਿੰਡਾ ਹੈ ਜੀ ਸੋਕਲਾ ਸੋਕਲਾ ਰਾਜਪੁਰੇ ਦੇ ਵਿੱਚ ਹਲਕਾ ਤਨੌਰ ਆਹ ਆ ਬਦਲਾਵ ਦੇਖ ਲਾ ਭਗਵੰਤ ਕਮਾਨੇ ਸ਼ਰਾਬੀ ਆ ਫੁੱਡੇ ਬੰਦਿਆਂ ਦੀ ਕਰਤੂਤਾ ਦੇਖ ਲਾ ਆ ਇਹ ਸਟੇਜ 'ਤੇ ਆ ਕੇ ਕਰਨਾ ਕਿ ਆ ਜੀ ਹੁਣ ਨੂੰ ਕਰਨਾ ਆ ਆ ਦੇਖ ਲਓ ਜੀ ਮੈਂ ਬਾਰ-ਬਾਰ ਕਹਿੰਦਾ ਰਿਹਾ ਆ ਠੀਕ ਹੈ ਆ ਆਵੇ ਗਰਲਾਲ ਸਿੰਘ ਆਵੇ ਗਰਲਾਲ ਸਿੰਘ ਭਵਾਦ ਦੇ ਨਾਂ ਤੇ ਤੂੰ ਪਲੰਕ ਲਾਤਾ ਆ ਇਸ ਧਰਤੀ ਨੇ ਸਾਨੂੰ 1 ਸਾਲ ਮੋਡੇ ਨਾਲ ਮੋਡਾ ਲਾ ਕੇ ਖਰੀਦ ਲਈ ਔਰ ਤੇਰੇ ਬੰਦੇ ਸਾਡੀ ਚੋਰੀਆਂ ਕਰਦੇ ਨੇ ਟਰਾਲੀ ਚੋਰ ਹੈ ਔਰ ਇਹ ਬੀਐਸਪੀ ਦਿਖਾ ਦੇ ਕੀ ਮਾ ਆ ਜਾ ਫਿਰ ਦੇ ਮੇਰੇ ਤੇ ਪਰਚਾ ਇਹ ਚੋਰੀਆਂ ਆਮ ਆਦਮੀ ਪਾਰਟੀ ਦੇ ਵਰਕਰ ਦੇ ਘਰੋਂ ਇਹ ਟਰਾਲੀਆਂ ਦੀ ਦੂਜੀ ਬਰਾਮਦ ਹੋਈ ਹੈ ਇਹ ਉਹਨਾਂ ਦਾ ਔਗੇਦਾਰ ਆ ਠੀਕ ਹੈ ਔਰ ਮੈਂ ਇਹ ਦੱਸਣਾ ਚਾਹੁੰਦਾ ਆ ਕਿ ਇਹ ਚੀਜ਼ ਅਸੀਂ ਹੈ ਨਹੀਂ ਦੁਨੀਆ ਨੂੰ ਦੱਸਾਂਗੇ ਹੈ ਨਹੀਂ ਜੀ ਕੁਸੋ ਬੱਚਿਆਂ ਕੋਲ ਹੈ ਨਹੀਂ ਜੀ ਕੁਝ ਖਾਣ ਨੂੰ ਚੋਰੀ ਕਰਕੇ 200 ਰੁਪਏ ਦਾ ਲੋਹਾ ਵੇਚ ਕੇ ਫਿਰ ਆਪਣੇ ਬੱਚਿਆਂ ਗੱਟੇ ਭਰਨਾ ਤੇ ਇਹਨਾਂ ਨੇ ਆਹ ਕਾ ਕੇ ਸਰਪੰਚ ਲਾਣ ਦਾ ਬੋਲ ਇਹ ਸਰਪੰਚ ਆਮ ਆਦਮੀ ਪਾਰਟੀ ਦਾ ਕਿਹੜਾ ਪਿੰਡਾ ਹੈ ਜੀ ਸੁਖੋਤਰਾ ਕੋਕਰਾਂ ਰਾਜਪੁਰੇ ਦੇ ਵਿੱਚ ਹਲਕਾ ਤਨੌਰ ਆ ਆ ਬਦਲਾਲ ਦੇਖ ਲੈ ਆਪਗਵਾਨਤ ਮਾਨੇ ਸ਼ਰਾਬੀ ਆ ਥੋੜੇ ਬੰਦਿਆਂ ਦੀਆਂ ਤਰਤੂਤਾ ਦੇਖ ਲੈ ਇੱਕ ਵਾਰੀ ਲੀਅਰ ਕਰਨਾ ਗਿਆ ਜੀ ਆ ਦੇਖ ਲਓ ਜੀ ਮੈਂ ਬਾਰ ਬਾਰ ਕਹਿੰਦਾ ਰਿਹਾ ਆ ਠੀਕ ਹੈ ਆਵੇ ਗਰਲਾਲ ਸਿੰਘ ਆਵੇ ਗਰਲਾਲ ਸਿੰਘ ਭਵਾਦ ਦੇ ਨਾਮ ਤੇ ਤੂੰ ਕਲੰਕ ਲਾਟ ਆ ਇਸ ਧਰਤੀ ਨੇ ਸਾਨੂੰ ਇੱਕ ਸਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਰਹੀ ਔਰ ਤੇਰੇ ਬੰਦੇ ਸਾਡੀ ਚੋਰੀਆਂ ਕਰਦੇ ਨੇ ਰਾਣੀ ਜੋੜ ਔਰ ਬੀਐਸਪੀ ਕਿ ਮਾ ਆ ਜਾ ਫਿਰ ਦੇ ਮੇਰੇ ਤੇ ਪਰਚਾ ਇਹ ਚੋਰੀਆਂ ਆਮ ਆਦਮੀ ਪਾਰਟੀ ਦੇ ਵਰਕਰ ਦੇ ਘਰੋਂ ਇਹ ਟਾਲੀਏ ਦੂਜੀ ਬਰਾਮਦ ਹੋਈ ਹੈ ਇਹ ਉਹਨਾਂ ਦਾ ਅਹੁਦੇਦਾਰਾ ਠੀਕ ਹੈ ਔਰ ਮੈਂ ਇਹ ਦੱਸਣਾ ਚਾਹੁੰਦਾ ਆ ਵੀ ਇਹ ਚੀਜ਼ ਅਸਲੀ ਸਾਰੀ ਦੁਨੀਆ ਨੂੰ ਦੱਸਾਂਗੇ ਐ ਨਹੀਂ ਸੀ ਕੁਝ ਬੱਚਿਆਂ ਕੋਲ ਹੈ ਨਹੀਂ ਸੀ ਕੁਝ ਖਾਣ ਨੂੰ ਚੋਰੀ ਕਰਕੇ 2 ਦੋ ਰੁਪਏ ਦਾ ਲੋਹਾ ਵੇਚ ਕੇ ਫਿਰ ਆਪਣੇ ਬੱਚਿਆਂ ਦਾ ਢਿੱਡ ਭਰਨਾ ਤਾਂ ਇਹਨਾਂ ਨੇ ਆ ਕਾ ਕੇ ਸਰਪੰਚ ਲਾਣ ਦਾ ਬੋਲ ਇਹ ਸਰਪੰਚ ਆਮ ਆਦਮੀ ਪਾਰਟੀ ਦਾ ਕਿਹੜਾ ਪਿੰਡ ਆ ਹੈ ਜੀ ਸੋਕਲਾ ਰਾਜਪੁਰੇ ਦੇ ਵਿੱਚ ਹਲਕਾ ਕਨੌਰ ਆਏ ਆ ਬਦਲਾਵ ਦੇਖ ਲੈ ਭਗਵੰਤ ਮਾਨ ਸ਼ਰਾਬੀ ਆ ਤੁਹਾਡੇ ਬੰਦਿਆਂ ਦੀਆਂ ਕਰਤੂਤਾਂ ਦੇਖ ਲੈ ਹਾਂ ਇਹ ਕਟਰਾ ਦੀਆ ਕਰਨਾ ਗਿਆ ਜੀ